ਬੀਤੇ ਦਿਨੀ ਪੰਜਾਬ ਸਰਕਾਰ ਵੱਲੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਹਟਾਉਣ ਤੋਂ ਬਾਅਦ ਕਿਸਾਨ ਮਜ਼ਦੂਰ ਮੋਰਚੇ ਨੇ ਆਪਣਾ ਸੰਘਰਸ਼ ਨੂੰ ਹੋਰ ਅੱਗੇ ਵਧਾਉਣ ਦਾ ਐਲਾਨ ਕੀਤਾ ਹੈ, ਜਿੱਥੇ ਉਹਨਾਂ ਦੇ ਵੱਲੋਂ ਇਸ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ। ਜਥੇਬੰਦੀਆਂ ਵੱਲੋਂ ਗਿਆਰਾਂ ਅਪ੍ਰੈਲ ਨੂੰ ਐਮਐਲਏ ਲਾਡੀ ਢੋਸ ਦੇ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਕਿਸਾਨਾਂ ਵੱਲੋਂ ਇਸ ਮੌਕੇ ਪ੍ਰੈਸ ਕਾਨਫਰੰਸ ਸੰਬੋਧਨ ਕਰਦੇ ਇਸ ਸੰਬੰਧੀ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ।
ਦੀਆਂ ਹਾਲੇ ਵੀ ਕੋਈ ਸਾਡੀ ਮੀਟਿੰਗ ਲੰਮੀ ਚੱਲ ਰਹੀ ਹੈ, ਤੁਹਾਨੂੰ ਲੰਮਾ ਸਮਾਂ ਵੇਟ ਕਰਨਾ ਪਿਆ ਵਾ, ਠੀਕ ਹੈ ਜੀ। ਤੁਸੀਂ ਫਿਰ ਵੀ ਸਾਡੇ ਸਹਿਯੋਗ ਸਾਥ ਦੇ ਰਹੇ ਹੋ, ਧੰਨਵਾਦ ਤੁਹਾਡਾ। ਦੇਖੋ, ਅੱਜ ਜਿਹੜੀ ਕੇਐਮਐਮ ਦੀ ਮੀਟਿੰਗ ਸੀਗੀ, ਉਹਦਾ ਜਿਹੜੇ ਏਜੰਡੇ ਵਿੱਚ ਕੁਝ ਅੰਦਰ ਦੀਆਂ ਗੱਲਾਂ ਹੁੰਦੀਆਂ ਵਾ, ਚਲੋ ਆਪਾਂ ਬਾਹਰ ਵਾਲੀਆਂ ਕੀ ਕਰਨੇ, ਅੰਦਰ ਵਾਲੀਆਂ ਨਹੀਂ ਕਰਦੇ ਹੁੰਦੇ, ਪਰ ਮੁੱਖ ਸਾਡਾ ਬਹੁਤ ਸਾਰੀਆਂ ਮੀ ਏਜੰਡਿਆਂ ਦੇ ਵਿੱਚੋਂ ਇੱਕ ਸੀਗਾ ਵੀ ਜੋ ਕੁਝ ਭਗਵੰਤ ਮਾਨ ਸਰਕਾਰ ਨੇ ਮੋਦੀ ਨਾਲ ਰਲ ਕੇ ਸ਼ੰਭੂ ਅਤੇ ਖਨੌਰੀ ਤੇ ਪੰਜਾਬ ਪੁਲਿਸ ਨੂੰ ਤਾਕਤਾਂ ਦੇ ਕੇ ਜਿਵੇਂ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਤੇ ਹਕੂਕਾਂ ਨੂੰ ਆਪਣੇ ਪੈਰਾਂ ਥੱਲੇ ਕੁਚਲਿਆ ਵਾ ਔਰ ਜਿੰਨਾ ਵੀ ਉੱਥੇ ਨੁਕਸਾਨ ਕੀਤਾ ਵਾ, ਉਹ ਮੁੱਖ ਏਜੰਡੇ ਵਜੋਂ ਰਿਹਾ। ਇਹਦੋਂ ਗਾਹਾਂ ਜਿਹੜੀਆਂ ਸਾਡੀਆਂ ਮੋਰਚੇ ਦੀਆਂ ਬਾਰਾਂ ਮੰਗਾਂ ਨੇ ਉਹ, ਤੇ ਇਹਦੋਂ ਗਾਹਾਂ ਪੰਜਾਬ ਦੀਆਂ ਮੰਗਾਂ ਵੀ ਹੈਗੀਆਂ ਬਹੁਤ ਸਾਰੀਆਂ, ਉਹਨਾਂ ਬਾਰੇ ਕੀ ਫੈਸਲਾ ਕਰਨਾ ਇਹ ਚਰਚਾ ਦਾ ਵਿਸ਼ਾ ਵੀ ਰਿਹਾ। ਜੋ ਕੁਝ ਲਾਡੀ ਢੌਂਸ ਨੇ ਕੀਤਾ ਉਹ ਵੀ ਸਾਡਾ ਚਰਚਾ ਦਾ ਵਿਸ਼ਾ ਰਿਹਾ। ਅੱਗੇ ਏਕਤਾ ਜਿਹੜੀ ਆ, ਏਕਤਾ ਕਿਵੇਂ ਕੀਤੀ ਜਾਵੇ, ਏਕਤਾ ਦੀ ਗੱਲ ਕਿਵੇਂ ਮਜ਼ਬੂਤ ਕੀਤੀ ਜਾਵੇ, ਇਹ ਵੀ ਸਾਡਾ ਚਰਚਾ ਰਹੀ ਆ। ਔਰ ਇਹਦੋਂ ਗਾਹਾਂ ਗਾਹਾਂ ਪਿੰਡਾਂ ਦੇ ਵਿੱਚ ਜਾ ਕੇ ਜਿੰਨਾ ਕੁਝ ਕੀਤਾ ਪੰਜਾਬ ਸਰਕਾਰ ਨੇ, ਉਹਨਾਂ ਨੂੰ ਸਵਾਲ ਜਵਾਬ ਕਿਸ ਕਿਸਮ ਦੇ ਕੀਤੇ ਜਾਣ, ਇਹ ਵੀ ਸਾਡਾ ਏਜੰਡਾ ਰਿਹਾ। ਕੱਲੇ ਕੱਲੇ ਤੇ ਬੋਲਾਂਗੇ। ਅੱਜ ਜਿਹੜੇ ਤੁਹਾਨੂੰ ਦੱਸਣ ਤੱਕ ਜਿਹੜੇ ਅਸੀਂ ਆਪਣੇ ਫੈਸਲੇ ਕਰ ਸਕੇ ਆ, ਇੱਕ ਤਾਂ ਜਿਹੜਾ ਗਿਆਰਾਂ ਮਈ ਨੂੰ, ਠੀਕ ਹੈ ਜੀ, ਉਹਦਾ ਲਾਡੀ ਢੌਂਸ ਦੇ ਅੱਗੇ ਅਪ੍ਰੈਲ ਅਪ੍ਰੈਲ ਗਿਆਰਾਂ ਅਪ੍ਰੈਲ ਨੂੰ ਲਾਡੀ ਢੌਂਸ ਦੇ ਘਰ ਅੱਗੇ ਜਿਹੜਾ ਮੋਰਚਾ ਲਾਉਣਾ ਸੀਗਾ, ਉਹ ਹੁਣ ਕੈਮਮ ਵੱਲੋਂ ਲਾਇਆ ਜਾਊਗਾ। ਉਹਦੇ ਵਿੱਚ ਵੱਡੇ ਵੱਧ ਤੋਂ ਵੱਧ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਕਿਸਾਨ ਮਜ਼ਦੂਰ ਸਾਰੇ ਪਹੁੰਚਣ। ਪਰ ਸਰਕਾਰ ਦੀ ਜਿਹੜੀ ਬਦਨੀਤੀ ਇਹ ਤੋਂ ਪਤਾ ਲੱਗਦੀ ਆ ਵੀ ਲਾਡੀ ਢੌਂਸ ਉਹਨੇ ਆਪਦੇ ਸਮਰਥਕਾਂ ਨਾਲ ਮੀਟਿੰਗ ਕਰਕੇ, ਜੇ ਇਹ ਮੁਲਕ ਵਿੱਚ ਲੋਕਤੰਤਰ ਆ, ਜੇ ਪੰਜਾਬ ਵਿੱਚ ਲੋਕਤੰਤਰ ਆ, ਅਮਨ ਅਰੋੜਾ ਜੀ ਕਹਿੰਦਾ ਵੀ ਸਾਡੇ ਘਰਾਂ ਗਾੜੀ ਧਰਨੇ ਲਾ ਲਓ, ਕਹਿੰਦਾ ਸੀ ਤੁਹਾਡੇ ਸਾਹਮਣੇ। ਹੁਣ ਉਹ ਧਮਕਾ ਰਹੇ ਆ ਵੀ ਪੈਰਲਲ ਅਸੀਂ ਜਿਹੜੇ ਆਪਣੇ ਸਮਰਥਕ ਆ ਆਮ ਆਦਮੀ ਪਾਰਟੀ ਦੇ ਤੁਹਾਡੇ ਬਰਾਬਰ ਖੜੇ ਕਰਾਂਗੇ, ਨਾਅਰੇ ਲਵਾਵਾਂਗੇ ਤੁਹਾਡੇ ਕੋਲੋਂ। ਤੋਂ ਪੰਜਾਬ ਸਰਕਾਰ ਨੂੰ, ਡੀਜੀਪੀ ਨੂੰ ਨੋਟਿਸ ਲੈਣਾ ਚਾਹੀਦਾ। ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਜਾਣ ਬੁੱਝ ਕੇ ਉੱਥੇ ਟਕਰਾਅ ਪੈਦਾ ਕਰੂਗੀ। ਜੇ ਟਕਰਾਅ ਪੈਦਾ ਕਰਦੀ ਹੈ ਤੇ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ। ਅਸੀਂ ਜੇ ਚੁਣਿਆ ਹੋਇਆ ਐਮਐਲਏ ਆ, ਸਾਡਾ ਹੱਕ ਹੈ ਅਸੀਂ ਉਹਦੇ ਬਾਰ ਮੂਹਰੇ ਜਾ ਕੇ ਆਪਦੀ ਗੱਲ ਰੱਖ ਸਕੀਏ। ਜੇ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸਗੋਂ ਅੱਗੇ ਆ ਕੇ ਆਪਣੀ ਗੱਲ ਮੰਨੇ, ਜੋ ਕੁਝ ਹੋਇਆ ਪਿਛਲੇ ਜਿਹੜਾ ਇਕੱਤੀ ਨੂੰ ਅਸੀਂ ਉਹਦੇ ਬਾਹਰ ਮੂਹਰੇ ਧਰਨਾ ਲਾਉਣ ਗਏ ਸੀ, ਜਿਹੜੀ ਕੋਈ ਧੱਕਾ ਮੁੱਕੀ ਹੋਈ ਆ, ਇੱਕ ਤਾਂ ਉਹ ਫੈਸਲਾ ਅਸੀਂ ਕੀਤਾ ਹੈਗਾ। ਇੱਕ ਏਕਤਾ ਵਾਸਤੇ ਕੇ ਐਮ ਐਮ ਦੀਆਂ ਪਹਿਲੋਂ ਵੀ ਕੋਸ਼ਿਸ਼ਾਂ ਰਹੀਆਂ ਪਹਿਲੇ ਦਿਨ ਤੋਂ। ਅਸੀਂ ਐਸ ਕੇ ਐਮ ਨੂੰ ਦੋ ਚਿੱਠੀਆਂ ਬਾਅਦ 'ਚ ਵੀ ਲਿਖੀਆਂ, ਪਹਿਲੋਂ ਵੀ ਲਿਖੀਆਂ ਸੀਗੀਆਂ। ਔਰ ਅਸੀਂ ਚਾਹੁੰਦੇ ਹਾਂ ਵੀ ਸਾਰੇ ਜਿਹੜਾ ਸਾਰੇ ਦੇਸ਼ ਦੇ ਕਿਸਾਨ ਮਜ਼ਦੂਰ, ਪੰਜਾਬ ਦੇ ਲੋਕ ਸਾਰੇ ਚਾਹੁੰਦੇ ਆ ਵੀ ਏਕਤਾ ਹੋਵੇ ਔਰ ਏਕਤਾ ਨਾਲ ਗਾਹਾਂ ਮੋਰਚਾ ਲੜਿਆ ਜਾ ਸਕੇ। ਔਰ ਉਹੀ ਲੋਕਾਂ ਦੀਆਂ ਭਾਵਨਾਵਾਂ ਦੀ ਅਸੀਂ ਕਦਰ ਕਰਦੇ ਹਾਂ ਔਰ ਅਸੀਂ ਏਕਤਾ ਵਾਸਤੇ ਆਉਣ ਵਾਲੇ ਸਮੇਂ ਵਿੱਚ ਭਰਸਕ ਯਤਨ ਕਰਾਂਗੇ ਵੀ ਸਮੁੱਚੀ ਏਕਤਾ ਹੋਵੇ। ਔਰ ਚਾਹੇ ਕੇਂਦਰ ਨਾਲ ਸੰਘਰਸ਼ ਆ, ਚਾਹੇ ਪੰਜਾਬ ਸਰਕਾਰ ਨਾਲ ਸੰਘਰਸ਼ ਆ, ਉਹ ਉਹ ਜਿਹੜਾ ਵਾ ਉਹ ਸਿਰੇ ਲੱਗੇ। ਦੂਸਰਾ, ਜਿਵੇਂ ਭਗਵੰਤ ਮਾਨ ਦੀ ਸਰਕਾਰ ਨੇ ਜ਼ਬਰ ਢਾਇਆ ਵਾ, ਸਾਡੇ ਫੋਰਮ ਨੂੰ ਲੱਗਦਾ ਵੀ ਸਭ ਤੋਂ ਪਹਿਲਾਂ ਹੁਣ ਇਹਦੇ ਨਾਲ ਨਿਬੜਨਾ ਚਾਹੀਦਾ, ਕਿਉਂਕਿ ਇਹਨੇ ਚੱਲਦੇ ਅੰਦੋਲਨ ਵਿੱਚ, ਕਿਉਂਕਿ ਮੋਰਚਾ ਇਹਦੇ ਖਿਲਾਫ ਨਹੀਂ ਸੀ, ਇਹਨੇ ਲੱਤ ਅੜਾਈ ਆ ਔਰ ਇਹ ਸਭ ਤੋਂ ਵੱਡਾ ਦੁਸ਼ਮਣੀ ਕਮਾਈ ਆ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨਾਲ। ਔਰ ਇਹਦੇ ਨਾਲ ਸਾਡੀ ਸਮਝ ਬਣ ਰਹੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨਾਲ ਵੱਡੀ ਏਕਤਾ ਉਸਾਰ ਕੇ ਇਹਦੇ ਖਿਲਾਫ ਜਿਹੜਾ ਵਾ ਅੰਦੋਲਨ ਉਸਾਰਿਆ ਜਾਵੇ। ਬਾਕੀ ਸਵਾਲਾਂ ਜਵਾਬਾਂ ਦੀ ਗੱਲ ਹੋਈ ਆ, ਤੁਹਾਡੇ ਨਾਲ ਆਪਣਾ ਲੌਂਗੋਵਾਲ ਸਾਹਿਬ ਕਰ ਲੈਣਗੇ ਜੀ।
ਸਾਰੇ ਪ੍ਰੈਸ ਵਾਲੇ ਵੀਰਾਂ ਦਾ ਸਭ ਤੋਂ ਪਹਿਲਾਂ ਬਹੁਤ-ਬਹੁਤ ਧੰਨਵਾਦ। ਅੱਜ ਦੀ ਇਹ ਮੀਟਿੰਗ ਦੇ ਵਿੱਚ ਜਿੱਥੇ ਬਹੁਤ ਸਾਰੇ ਅਹਿਮ ਫੈਸਲੇ ਆ ਜਿਹੜੇ ਉਹ ਕੀਤੇ ਗਏ ਹੈ, ਖਾਸ ਕਰਕੇ ਪੰਜਾਬ ਦੀ ਸਰਕਾਰ ਨੇ ਜਿਹੜੇ ਚੱਲ ਰਹੇ ਅੰਦੋਲਨ ਨੂੰ, ਜਿਹੜਾ ਕੇਂਦਰ ਸਰਕਾਰ ਦੀਆਂ ਮੰਗਾਂ ਦੀ ਪ੍ਰਾਪਤੀ ਦੇ ਖਾਤਰ ਸ਼ੁਰੂ ਕੀਤਾ ਗਿਆ ਸੀ, ਉਹਨੂੰ ਕੇਂਦਰ ਸਰਕਾਰ ਨਾਲ ਮਿਲ ਕੇ ਕੁਚਲਣ ਦੇ ਯਤਨ ਕੀਤੇ ਹੈਗੇ ਹੈ। ਤੇ ਅੱਜ ਦੀ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਨੂੰ ਹਰ ਪਿੰਡ ਦੇ ਵਿੱਚ ਜਿੱਥੇ ਵੀ ਇਹਨਾਂ ਦਾ ਕੋਈ ਐਮ ਐਲ ਏ, ਮੰਤਰੀ, ਚਾਹੇ ਮੁੱਖ ਮੰਤਰੀ ਹੋਣ, ਉਹ ਜਾਣਗੇ ਤਾਂ ਸਾਡੇ ਪੰਜਾਬ ਦੇ ਕਿਸਾਨ ਉਹਨਾਂ ਤੋਂ ਹਰ ਪਿੰਡ ਦੇ ਅੰਦਰ ਸਵਾਲ ਜ਼ਰੂਰ ਪੁੱਛਣ। ਇਹ ਮੋਰਚੇ ਨੇ, ਕੇ ਐਮ ਐਮ ਨੇ ਫੈਸਲਾ ਕੀਤਾ ਹੈਗਾ। ਸਾਰੀਆਂ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ ਪੁੱਛਣਾ ਚਾਹੀਦਾ, ਕਿਉਂਕਿ ਪੰਜਾਬ ਦੀ ਸਰਕਾਰ ਕਿਸੇ ਸਮੇਂ ਇਹਨਾਂ ਦੇ ਐਮ ਐਲ ਏ, ਐਮ ਪੀ ਏ ਕਹਿੰਦੇ ਰਹੇ ਆ ਵੀ ਐਮ ਐਸ ਪੀ ਖਰੀਦ ਦੀ ਗਰੰਟੀ ਦੀ ਲੋੜ ਹੈ, ਸਾਡੀ ਸਰਕਾਰ ਬਣਾਓ। ਬੀਬੀ ਵੀ ਕਹਿੰਦੀ ਰਹੀ ਹੈ ਵੀ ਚੁਟਕੀਆਂ ਨਾਲ ਐਮ ਐਸ ਪੀ ਕਿਸਾਨਾਂ ਨੂੰ ਦੇਵਾਂਗੇ ਤੇਈ ਦੀਆਂ ਤੇਈ ਫਸਲਾਂ ਦੇ ਉੱਤੇ। ਤੇ ਅੱਜ ਜਦੋਂ ਕਿਸਾਨ ਇਹਨਾਂ ਐਮ ਐਸ ਪੀ ਖਰੀਦ ਦੀ ਗਰੰਟੀ ਦੇ ਉੱਤੇ ਲੜ ਰਹੇ ਸੀ ਤਾਂ ਉਹਨਾਂ ਦੇ ਲੱਗੇ ਮੋਰਚਿਆਂ ਨੂੰ, ਬਣਾਏ ਘਰਾਂ ਨੂੰ ਤਹਿਸ ਨਹਿਸ ਕਰਕੇ ਤੇ ਅੱਜ ਪਿੰਡਾਂ ਦੇ ਵਿੱਚ ਜਦੋਂ ਜਾਣਗੇ ਤਾਂ ਇਹ ਪੁੱਛਿਆ ਜਾਊਗਾ ਸਭ ਤੋਂ ਪਹਿਲਾ ਸਵਾਲ ਕਿ ਭਾਈ ਭਗਵੰਤ ਮਾਨ ਦੀ ਸਰਕਾਰ ਇਹ ਸਪਸ਼ਟ ਕਰੇ, ਇਹਨਾਂ ਦੇ ਐਮ ਐਲ ਏ, ਐਮ ਪੀ ਸਪਸ਼ਟ ਕਰਨ ਵੀ ਕਿਸਾਨਾਂ ਦਾ ਕਸੂਰ ਕੀ ਸੀ, ਉਹਨਾਂ ਦੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਸੀ ਤੇ ਤੁਸੀਂ ਉਹਨਾਂ ਦੇ ਮੋਰਚੇ ਨੂੰ ਕਿਉਂ ਤਹਿਸ ਨਹਿਸ ਕੀਤਾ, ਕਿਉਂ ਮੋਰਚੇ ਦੇ ਵਿੱਚ ਲੋਕਾਂ ਦੇ ਉੱਤੇ ਜ਼ਬਰ ਢਾਇਆ, ਇਹ ਸਵਾਲ ਪੁੱਛਿਆ ਜਾਣਾ ਹੈਗਾ। ਕੀ ਭਗਵੰਤ ਮਾਨ ਦੀ ਸਰਕਾਰ ਐਮ ਐਸ ਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੇ ਹੱਕ 'ਚ ਹੈ ਜਾਂ ਵਿਰੋਧ 'ਚ? ਦੂਜਾ ਸਵਾਲ ਇਹ ਕਿ ਤਸ਼ੱਦਦ ਕਰਕੇ, ਜ਼ਬਰ ਕਰਕੇ, ਜ਼ੁਲਮ ਕਰਕੇ ਬਹਿਰਾਮਕੇ ਜੀ, ਜੋ ਸਾਡੇ ਬਲਵੰਤ ਸਿੰਘ ਬਹਿਰਾਮਕੇ ਜੀ ਮੋਰਚੇ ਦੇ ਪ੍ਰਮੁੱਖ ਲੀਡਰ ਨੇ, ਉਹਨਾਂ ਨੂੰ ਕੁੱਟਣ ਵਾਲੇ ਹਰਪ੍ਰੀਤ ਸਿੰਘ ਨਾਮ ਦੇ ਐਸਐਚਓ ਤੇ ਪਰਚਾ ਹਾਲੇ ਤੱਕ ਦਰਜ ਕਿਉਂ ਨਹੀਂ ਹੋਇਆ? ਜਿਹੜੀ ਤੁਸੀਂ ਕਹਿੰਦੇ ਸੀ ਕਿ ਪਿੰਡਾਂ 'ਚੋਂ ਚੱਲੂਗੀ ਸਰਕਾਰ, ਅੱਜ ਉਹੀ ਸਰਕਾਰ ਜਿਹੜੀ ਕਹਿੰਦੇ ਉਹ ਪਿੰਡਾਂ 'ਚ ਚੱਲੂਗੀ, ਤਾਂ ਪਿੰਡਾਂ ਦੇ ਲੋਕਾਂ ਦੇ ਸਵਾਲ ਲੈਣ ਦੀ ਬਜਾਏ ਵੱਡੀ ਗਿਣਤੀ ਫੋਰਸਾਂ ਨੂੰ ਭੇਜ ਕੇ ਜਿਹੜੇ ਸਵਾਲ ਕਰਨ ਆਉਣਗੇ ਕਿਸਾਨ, ਜਾਂ ਇਹ ਤੋਂ ਪਹਿਲਾਂ ਗਏ ਹੈ, ਜੇ ਉਹਨਾਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਕਰੂਗੀ ਜਾਂ ਉਹਨਾਂ ਦਾ ਹੋਰ ਤਰੀਕੇ ਦੇ ਨਾਲ ਨੁਕਸਾਨ ਕਰੂਗੀ, ਤਾਂ ਉਹਨੂੰ ਹਰ ਪਿੰਡ ਦੇ ਅੰਦਰ ਫਿਰ ਤਕੜੇ ਵਿਰੋਧ ਨਾਲ ਝੰਡੇ ਵੀ ਦਿਖਾਏ ਜਾਣਗੇ। ਜਾਣੀ ਪੰਜਾਬ ਸਰਕਾਰ ਤੋਂ ਇਹ ਪੁੱਛਿਆ ਜਾਣਾ ਹੈ ਵੀ ਜਿਹੜਾ ਕਰੋੜਾਂ ਦਾ ਸਾਡਾ ਨੁਕਸਾਨ ਕੀਤਾ ਹੈ ਉਹਦੀ ਭਰਪਾਈ ਕਰੋ, ਨਹੀਂ ਓਨਾ ਚਿਰ ਪੰਜਾਬ ਦੇ ਪਿੰਡਾਂ ਦੇ ਅੰਦਰ, ਪੰਜਾਬ ਦੀਆਂ ਸੱਥਾਂ ਦੇ ਅੰਦਰ ਇਸ ਤਰ੍ਹਾਂ ਸਰਕਾਰ ਨੂੰ ਆਪਦਾ ਪ੍ਰਚਾਰ ਕਰਨ ਲਈ ਖੁੱਲ੍ਹੇਆਮ ਆਉਣ ਤੋਂ ਸਵਾਲਾਂ ਦਾ ਜਵਾਬ ਦੇਣਾ ਪਵੇਗਾ। ਅਸੀਂ ਜਿੰਨੇ ਵੀ ਉਹਨਾਂ ਦੀਆਂ ਪਾਰਟੀਆਂ ਨਾਲ ਸੰਬੰਧਿਤ ਬੰਦੇ ਐ, ਉਹਨਾਂ ਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਜੇ ਖਟਕੜ ਕਲਾਂ ਦੇ ਵਿੱਚ ਜਾ ਕੇ ਇਹ ਸਹੁੰ ਚੁੱਕ ਸਮਾਗਮ ਦੇ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ ਲੋਕਾਂ ਨੂੰ ਇਨਸਾਫ ਦੇਵਾਂਗੇ, ਤਾਂ ਇਸ ਗੱਲ ਦੇ ਉੱਤੇ ਅੱਜ ਜਵਾਬ ਦਿਓ ਵੀ ਗੁਰਲਾਲ ਸਿੰਘ ਘਨੌਰ, ਜਿਨ੍ਹਾਂ ਦੇ ਘਰੋਂ ਟਰਾਲੀਆਂ, ਉਹਨਾਂ ਦੇ ਨੇੜਲੇ ਪੰਚਾਂ ਸਰਪੰਚਾਂ ਦੇ ਘਰੋਂ ਟਰਾਲੀਆਂ ਫੜੀਆਂ ਗਈਆਂ ਨੇ, ਉਹਨਾਂ ਤੇ ਪਰਚਾ ਕਿਉਂ ਨਹੀਂ ਕੀਤਾ ਤੇ ਕਿਉਂ ਉਹਨਾਂ ਨੂੰ ਜਿਹੜਾ ਅਹੁਦੇਦਾਰੀ ਮੈਂਬਰਸ਼ਿਪ ਐਮਐਲਏ ਪਦ ਤੋਂ ਖਾਰਜ ਕਿਉਂ ਨਹੀਂ ਕੀਤਾ?
ਗੁਰਲਾਲ ਘਨੌਰ।
ਮਤਲਬ ਇਹ ਸਵਾਲ ਹਰ ਪਿੰਡ, ਹਰ ਗਲੀ ਦੇ ਵਿੱਚ ਕਰਾਂਗੇ, ਸਾਡਾ ਹੱਕ ਹੈ। ਸੋ ਇੱਕ ਗੱਲ ਹੋਰ ਜਿਹੜੀ ਕਰਨ ਵਾਲੀ ਹੈ ਕਿ ਪੰਜਾਬ ਸਰਕਾਰ ਇਹ ਸਪਸ਼ਟ ਕਰੇ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਉਹ ਪੂਰੇ ਕਿਉਂ ਨਹੀਂ ਕੀਤੇ ਜਾ ਰਹੇ। ਭਾਵੇਂ ਉਹ ਮੂੰਗੀ ਦਾ ਮਸਲਾ ਸੀ, ਮੱਕੀ ਦਾ ਐਮਐਸਪੀ ਦੇਣ ਦਾ ਮਸਲਾ ਸੀ, ਦੂਜਾ ਸੀ, ਉਹ ਸਾਰੇ ਵਾਅਦੇ ਪੂਰੇ ਕਰੇ ਜੇ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਸਰਕਾਰ ਨੇ ਖੜਨਾ ਹੈਗਾ। ਨਹੀਂ ਹਰ ਪਿੰਡ ਦੇ ਅੰਦਰ, ਹਰ ਗਲੀ ਮੋੜ ਦੇ ਅੰਦਰ ਅਸੀਂ ਉਹਦਾ ਸਖਤ ਐਕਸ਼ਨ ਲੈ ਕੇ ਨੋਟਿਸ ਲਵਾਂਗੇ ਤੇ ਉਹਨਾਂ ਦੇ ਨਾਲ ਜੁੜੇ ਇਨਸਾਫ ਪਸੰਦ ਲੋਕਾਂ ਨੂੰ ਇਹ ਕਵਾਂਗੇ ਕਿ ਤੁਹਾਡੀ ਸਰਕਾਰ ਇਸ ਪਿੰਡ ਦੇ ਵਿੱਚ ਤਾਂ ਹੀ ਆ ਸਕਦੀ ਹੈ ਜੇ ਸਾਡੇ ਸਵਾਲਾਂ ਦੇ ਜਵਾਬ ਦੇਗੀ।
ਹਾਂ, ਸਰਦਾਰ ਦਿਲਬਾਗ ਸਿੰਘ ਜੀ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਆਗੂ।
ਮੈਂ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਵੇਟ ਕੀਤੀ ਆ। ਸਾਡੇ ਜਿਹੜਾ ਸ਼ੰਭੂ ਮੋਰਚਾ ਲੱਗਿਆ ਸੀ ਜਾਂ ਖਨੌਰੀ ਮੋਰਚਾ ਲੱਗਿਆ ਸੀ, ਸਾਡੇ ਪਿੰਡਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਜਿਹੜਾ ਸਾਡਾ ਸਮਾਨ ਬਣਾਇਆ ਸੀ, ਉਹ ਸਰਕਾਰ ਨੇ ਕਿਸ ਤਰ੍ਹਾਂ ਕਰਕੇ ਤੋੜ ਫੋੜ ਕੀਤੀ, ਉਹਦੀ ਉਹਦੀ ਲੁੱਟ ਕਰਾਈ ਆ। ਖੁਦ ਉੱਥੋਂ ਦੇ ਐਮ ਐਲ ਏ ਨੇ ਅਤੇ ਪੁਲਿਸ ਨੇ ਖੁਦ ਕੋਲ ਖੜ੍ਹ ਕੇ ਲੁੱਟ ਕਰਾਈ ਆ, ਜਿਹਦੇ ਵਿੱਚ ਲਗਭਗ ਸ਼ੰਭੂ ਮੋਰਚੇ ਦੀਆਂ ਦੋ ਦਰਜਨ ਟਰਾਲੀਆਂ ਜਿਹੜੀਆਂ ਔਰ ਸਾਡੀਆਂ ਟਰਾਲੀਆਂ ਦੇ ਵਿੱਚ ਲੱਗੀਆਂ ਐਲ ਸੀ ਡੀਆਂ, ਏ ਸੀ ਜਾਂ ਹੋਰ ਸਾਡਾ ਜਿਹੜਾ ਕੀਮਤੀ ਸਮਾਨ ਸੀ, ਉੱਥੇ ਰਹਿਣ ਦੇ ਯੋਗ ਮੰਜੇ ਬਿਸਤਰੇ ਜੋ ਕੁਛ ਸੀਗਾ, ਉਹ ਸਾਰਾ ਸਾਡਾ ਉੱਥੋਂ ਲੁੱਟ ਕਰਾਈ ਗਈ ਆ। ਅਸੀਂ ਸਰਕਾਰ ਨੂੰ ਇਸ ਨਿਸ਼ਾਨੇ 'ਤੇ ਲੈਂਦੇ ਹਾਂ ਵੀ ਜਿਹੜਾ ਇਹ ਕਿਸਾਨਾਂ ਦਾ ਬਣਾਇਆ ਗਿਆ ਸਮਾਨ ਕਿਉਂ ਨਹੀਂ ਸਾਨੂੰ ਵਾਰਨਿੰਗ ਦਿੱਤੀ, ਕਿਉਂ ਨਹੀਂ ਸਾਨੂੰ ਦੱਸਿਆ ਗਿਆ? ਤੇਰੇ ਨਾਲ ਤੇ ਸਾਡਾ ਰੌਲਾ ਹੀ ਕੋਈ ਨਹੀਂ ਸੀਗਾ, ਸਾਡਾ ਤੇ ਰੌਲਾ ਜਿਹੜਾ ਸੀਗਾ ਸੈਂਟਰ ਸਰਕਾਰ ਨਾਲ ਸੀਗਾ, ਤੇ ਤੂੰ ਹੁਣ ਜਿਹੜੀ ਲੱਤ ਅੜਾਈ ਆ ਇਹਦਾ ਖਮਿਆਜਾ ਤੇ ਤੈਨੂੰ ਭੁਗਤਣਾ ਪਊਗਾ।
ਆ ਕਮੇਟੀ ਦਾ ਦੱਸ ਦੋ ਲੈਣ
ਹਾਂ, ਇੱਕ ਅਸੀਂ ਇਸ ਜਿਹੜਾ ਪੂਰਾ ਸਮਾਨ ਦੇ ਲਈ ਇੱਕ ਛੇ ਮੈਂਬਰੀ ਇਹ ਕਮੇਟੀ ਬਣਾਈ ਆ, ਜਿਹਦੇ 'ਚ ਗੁਰਮੀਤ ਸਿੰਘ ਮਾਂਗਟ, ਜਰਨੈਲ ਸਿੰਘ ਕਾਲੇਕੇ, ਦਿਲਬਾਗ ਸਿੰਘ ਹਰੀਗੜ੍ਹ, ਹਰਜਿੰਦਰ ਸਿੰਘ ਮਸਾਣੀਆਂ, ਬਲਵੰਤ ਸਿੰਘ ਬਹਿਰਾਮ ਕੇ, ਸਤਨਾਮ ਸਿੰਘ ਸਾਨੀ। ਇਹ ਕਮੇਟੀ ਜਿਹੜੀ ਉਸ ਪੂਰੀ ਜੀ ਜਾਂਚ ਕਰੂਗੀ, ਜਾਂਚ ਕਰਕੇ ਜਿਹੜਾ ਸਮਾਨ ਦਾ ਪੂਰਾ ਵੇਰਵਾ ਜਿਹੜਾ ਇਨ ਬਿਨ ਤੁਹਾਨੂੰ ਦੇਊਗੀ,
ਦੋ ਲੈ ਗਏ ਹੂੰ ਬਦਲ ਲਾ ਕੁਰਸੀ, ਮੈਂ ਕਹਿੰਦਾ
ਹਾਂ ਬਦਲ ਉਰੇ ਆ ਜਾਓ।
ਤੁਹਾਡੇ ਰਾਹੀਂ ਦਿਆਂਗੇ, ਜਿਹੜੀ ਸਾਡੇ ਸਮਾਨ ਦੀ ਭਰਪਾਈ ਕੀਤੀ ਜਾਊਗੀ।
ਨਹੀਂ ਕਰਦੇ ਤੁਹਾਡੇ ਸਵਾਲਾਂ ਜਵਾਬ ਇੱਕ ਮਿੰਟ ਕਰ ਲੈਣ। ਹਾਂ ਬੀਬੀ ਜੀ ਗੱਲ ਕਰ ਲੈਣ, ਤੂੰ ਬਦਲ ਲਾ ਕੁਰਸੀ। ਹਾਂਜੀ ਕਰੋ ਕਰੋ,
ਭਗਵੰਤ ਮਾਨ ਸਰਕਾਰ ਨੇ ਜਿਹੜਾ ਧੋਖਾ ਕੀਤਾ, ਜਿਹੜੇ ਇੱਕ ਬਹੁਤ ਭਾਵੇਂ ਕੋਈ ਹਥਿਆਰ ਚੱਕ ਕੇ ਲੜ ਰਿਹਾ ਹੋਵੇ, ਉਹਦੇ ਨਾਲ ਵੀ ਇਸ ਤਰ੍ਹਾਂ ਦਾ ਵਰਤਾਓ ਆ ਜਿਹੜਾ ਨਹੀਂ ਕੀਤਾ ਜਾਂਦਾ।
ਆ ਜਾ ਹੁਣ, ਆ ਜਾ ਹੁਣ।
ਇੱਕ ਪ੍ਰੋਟੋਕੋਲ ਰਹਿੰਦਾ ਲੜਨ ਵਾਲੇ ਲੋਕਾਂ ਦੇ ਸਰਕਾਰ ਦੇ ਦਰਮਿਆਨ, ਉਹ ਪ੍ਰੋਟੋਕੋਲ ਇਹਨਾਂ ਨੇ ਤੋੜਿਆ। ਜਿਸ ਦਿਨ ਅਸੀਂ ਸਰਕਾਰ ਨਾਲ ਗੱਲਬਾਤ ਕਰਕੇ ਸੈਂਟਰ ਵਾਲੀ ਨਾਲ ਨਿਕਲ ਰਹੇ ਹਾਂ ਔਰ ਅਗਲੀ ਮੀਟਿੰਗ ਲੈ ਕੇ ਨਿਕਲ ਰਹੇ ਹਾਂ, ਇਹ ਨਹੀਂ ਵੀ ਉੱਥੇ ਕੋਈ ਗੱਲਬਾਤ ਟੁੱਟ ਗਈ ਸੀ, ਇਹ ਵੀ ਨਹੀਂ ਹੋਇਆ। ਤਾਂ ਉਸ ਦਿਨ ਸਾਰਿਆਂ ਨੂੰ ਗ੍ਰਿਫਤਾਰ ਕਰਨਾ ਤੇ ਮੋਰਚੇ ਦੇ ਉੱਤੇ ਭਾਰੀ ਲੁੱਟਮਾਰ ਤੇ ਤਬਾਹੀ ਮਚਾਈ ਆ। ਸੋ ਉਹਦੇ ਜਿਹੜਾ ਜਵਾਬ ਆ ਉਹ ਅਸੀਂ ਪਿੰਡਾਂ ਦੇ ਵਿੱਚ ਦੱਸਤਾ ਕਿ ਅਸੀਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਦੇਣਾ। ਵਾਢੀ ਦਾ ਸੀਜ਼ਨ ਖਤਮ ਹੋਣ ਤੇ ਇਸ ਵਿਰੋਧ ਨੂੰ ਹੋਰ ਜ਼ਿਆਦਾ ਤਿੱਖਾ ਕੀਤਾ ਜਾਣਾ। ਅਗਲੀ ਗੱਲ ਸਾਡੀ ਜਿਹੜੀ ਏਕਤਾ ਨੂੰ ਲੈ ਕੇ ਆ। ਤੀਜਾ ਜਿਹੜਾ ਸਾਡਾ ਐਸ ਕੇ ਐਮ ਆ ਫੋਰਮ ਹੈ, ਉਹਨਾਂ ਤੇ ਵੀ ਇਹਨਾਂ ਨੇ ਪਹਿਲਾਂ ਜ਼ਬਰ ਉਹਨਾਂ ਤੋਂ ਸ਼ੁਰੂ ਕੀਤਾ, ਉਹਨਾਂ ਤੇ ਜ਼ਬਰ ਢਾਹਿਆ ਤੇ ਹੁਣ ਪਿਛਲੇ ਦਿਨਾਂ ਦੇ ਵਿੱਚ ਚੌਕੇ ਛੋਟਾ ਜਿਹਾ ਇੱਕ ਮਸਲਾ ਜਿਹੜਾ ਤਿੰਨ ਮਹੀਨਿਆਂ ਤੋਂ ਜਿਹੜੀ ਸਰਕਾਰ ਆ ਜਾਣ ਬੁੱਝ ਕੇ ਲਟਕਾ ਰਹੀ ਆ, ਔਰ ਉਗਰਾਹਾਂ ਜਥੇਬੰਦੀ ਦੇ ਉੱਤੇ ਭਾਰੀ ਲਾਠੀਚਾਰਜ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਦੀ ਮਹਿਲਾ ਆਗੂ ਆ ਉਹਦੇ ਨਾਲ ਖਿੱਚਧੂਹ ਕੀਤੀ ਆ ਔਰ ਗਲਤ ਸ਼ਬਦ ਬੋਲੇ ਜਾਏ ਗਏ ਨੇ ਉਹਨਾਂ ਨੂੰ। ਇੱਕ ਬੀਬੀ ਆ ਜੀ ਤੋਂ ਆਪਦੇ ਆਪ ਉਹਨਾਂ ਦੀ ਗੱਡੀ 'ਚ ਵੀ ਨਹੀਂ ਚੜ੍ਹਿਆ ਜਾਂਦਾ, ਉਤਰਿਆ ਵੀ ਨਹੀਂ ਜਾਂਦਾ, ਉਹਨੂੰ ਵੀ ਜੇਲ੍ਹ 'ਚ ਸੁੱਟਿਆ। ਅਸੀਂ ਕੇ ਐਮ ਐਮ ਵੱਲੋਂ ਸਰਕਾਰ ਦੇ ਇਸ ਜਾਬਰ ਜਿਹੜਾ ਕਦਮ ਹੈ ਇਹਦੀ ਨਿਖੇਧੀ ਕਰਦੇ ਹਾਂ ਔਰ ਜਿਹੜੀ ਇਹ ਲੜ ਰਹੀ ਜਥੇਬੰਦੀ ਆ ਜਿਹਨੂੰ ਜ਼ਬਰ ਦਾ ਸ਼ਿਕਾਰ ਬਣਾਇਆ ਜਾ ਰਿਹਾ ਉਹਦੀ ਹਮਾਇਤ ਕਰਦੇ ਹਾਂ। ਕੱਲ੍ਹ ਵੀ ਅਸੀਂ ਸਾਰੀਆਂ ਥਾਵਾਂ 'ਤੇ ਉਹਨਾਂ ਦੀ ਹਮਾਇਤ ਕੀਤੀ ਆ। ਅੱਗੇ ਤੋਂ ਵੀ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਛੋਟੇ ਛੋਟੇ ਮਸਲਿਆਂ ਨੂੰ ਜਾਣ ਬੁੱਝ ਕੇ ਉਹਨਾਂ ਨੇ ਉਲਝਾਇਆ ਤੇ ਹਰ ਥਾਂ ਦੇ ਉੱਤੇ ਆਪਣੇ ਜਿਹੜੇ ਬੰਦੇ ਨੇ ਉਹ ਜਥੇਬੰਦੀਆਂ ਦੇ ਗਲ ਪਵਾ ਰਹੇ ਨੇ। ਸੋ ਇਹੀ ਲਾਡੀ ਢੋਸ ਵਾਲੇ ਮਸਲੇ ਦੇ ਵਿੱਚ ਵੀ ਕਰਨਾ ਚਾਹੁੰਦੇ ਆ, ਤਾਂ ਇਹ ਜਿਹੜਾ ਉਹਨਾਂ ਨੂੰ ਸੌਦਾ ਮਹਿੰਗਾ ਪੈਣਾ, ਕਿਉਂਕਿ ਜਨਤਾ ਦੇ ਵਿੱਚ ਇਹਨਾਂ ਚੀਜ਼ਾਂ ਦੇ ਉਹਨਾਂ ਨੂੰ ਜਵਾਬ ਦੇਣੇ ਪੈਣੇ ਆ।
ਬਲਰਾਮ ਬਹਿਰਾਮ ਕੇ ਸਾਹਿਬ।
ਸਾਰੇ ਹੀ ਪੱਤਰਕਾਰ ਭਾਈਚਾਰੇ ਨੂੰ ਸਤਿ ਸ਼੍ਰੀ ਅਕਾਲ। ਦੇਖੋ, ਉੱਨੀ ਮਾਰਚ ਨੂੰ ਜੋ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਕਿਸਾਨ ਆਗੂਆਂ ਨੂੰ ਅਰੈਸਟ ਕਰਕੇ ਤੇ ਪੂਰੇ ਮੋਰਚਿਆਂ ਦੀ ਪਿੱਠ ਵਿੱਚ ਛੁਰਾ ਮਾਰਿਆ। ਉਹ ਇਸੇ ਲੜੀ ਦੇ ਤਹਿਤ ਜਦੋਂ ਉੱਨੀ ਤਰੀਕ ਨੂੰ ਔਰ ਉੱਨੀ ਵੀਹ ਦੀ ਰਾਤ ਨੂੰ ਪੂਰਾ ਬੁਲਡੋਜ਼ਰ ਤੇ ਪੀਲਾ ਪੰਜਾ ਇਸ ਭਗਵੰਤ ਮਾਨ ਦੀ ਸਰਕਾਰ ਦਾ ਮੋਰਚਿਆਂ ਉੱਪਰ ਚੱਲ ਰਿਹਾ ਸੀਗਾ, ਤਾਂ ਵੀਹ ਤਰੀਕ ਨੂੰ ਸਵੇਰੇ ਬਾਜਵੇ ਢਾਬੇ ਦੇ ਚੜ੍ਹਦੇ ਪਾਸੇ ਅਸੀਂ ਆਪਣੀਆਂ ਟਰਾਲੀਆਂ ਕੋਲ ਪ੍ਰਸ਼ਾਦਾ ਛਕ ਕੇ ਬੈਠੇ ਹੋਏ ਸੀ ਤੇ ਸ਼ੰਭੂ ਥਾਣੇ ਦੇ ਐਸਐਚਓ ਇੰਸਪੈਕਟਰ ਹਰਪ੍ਰੀਤ ਸਿੰਘ ਘੱਟੋ ਘੱਟ ਵੀਹ ਤੋਂ ਪੱਚੀ ਮੁਲਾਜ਼ਮ ਆਪਣੇ ਨਾਲ ਲੈ ਕੇ ਮੇਰੇ ਤੇ ਮੇਰੇ ਸਾਥੀਆਂ ਦੇ ਉੱਪਰ ਅੰਨ੍ਹੇਵਾਹ ਲਾਠੀਚਾਰਜ ਕਰਕੇ ਔਰ ਮੇਰੇ ਤੇ ਭਾਰੀ ਤਸ਼ੱਦਦ ਕੀਤਾ ਗਿਆ। ਅੱਜ ਦਾ ਕਿਸਾਨ ਮਜ਼ਦੂਰ ਮੋਰਚਾ ਮੀਟਿੰਗ ਦੌਰਾਨ ਮੰਗ ਕਰਦਾ ਕਿ ਹਰਪ੍ਰੀਤ ਸਿੰਘ ਐਸਐਚਓ ਨੂੰ ਉਸ ਦੀ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ ਔਰ ਸਾਨੂੰ ਪੂਰੇ ਦਾ ਪੂਰਾ ਇਨਸਾਫ ਦਿੱਤਾ ਜਾਵੇ। ਜਿਵੇਂ ਪਹਿਲਾਂ ਮੇਰੇ ਤੋਂ ਦੱਸ ਕੇ ਹਟੇ ਨੇ ਕਿ ਦੋ ਦਰਜਨ ਦੇ ਕਰੀਬ ਟਰਾਲੀਆਂ ਜਿਹੜੀਆਂ ਨੇ ਉਹ ਅਜੇ ਤੱਕ ਵੀ ਸ਼ੰਭੂ ਮੋਰਚੇ ਤੋਂ ਗਾਇਬ ਨੇ, ਨਹੀਂ ਮਿਲੀਆਂ, ਜਿਹਦੇ ਵਿੱਚ ਤਿੰਨ ਗੱਡੀਆਂ ਭੰਨੀਆਂ ਹੋਈਆਂ ਨੇ, ਇੱਕ ਟਰੱਕ ਭੰਨਿਆ ਹੋਇਆ। ਜੇਕਰ ਉਹਦੇ ਦੀ ਭਰਪਾਈ ਦੀ ਗੱਲ ਕਰੀਏ ਤਾਂ ਉਹਦੇ ਉੱਤੇ ਸਾਡੇ ਦਿਲਬਾਗ ਸਿੰਘ ਜੀ ਹੋਰਾਂ ਨੇ ਇੱਕ ਕਮੇਟੀ ਦਾ ਜਿਹੜਾ ਮੋਰਚੇ ਵੱਲੋਂ ਗਠਨ ਕੀਤਾ ਗਿਆ, ਉਹ ਕਮੇਟੀ ਜਿਹੜੀ ਏ ਉਹ ਸਾਰਾ ਕੁਛ ਇਹਦੇ ਉੱਪਰ ਜਿਹੜਾ ਲੇਖਾ ਜੋਖਾ ਕਰੇਗੀ, ਉਹਦੇ ਮੁਤਾਬਕ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਜੇਕਰ ਮੈਨੂੰ ਇਸ ਗੱਲ 'ਤੇ ਇਨਸਾਫ ਨਹੀਂ ਮਿਲਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅਗਲੀ ਸਾਡੀ ਮੀਟਿੰਗ ਹੋਵੇਗੀ ਉਹਦੇ ਵਿੱਚ ਤੈਅ ਕਰਕੇ ਇੱਕ ਸ਼ੰਭੂ ਥਾਣੇ ਦੇ ਬੂਹੇ ਅੱਗੇ ਬੜਾ ਵੱਡਾ ਇਕੱਠ ਕਰਕੇ ਉੱਥੋਂ ਦੇ ਸਾਨੂੰ ਜਿਹੜੀ ਇਨਸਾਫ ਦੀ ਮੰਗ ਕੀਤੀ ਜਾਵੇਗੀ। ਜੇਕਰ ਇਨਸਾਫ ਨਾ ਦਿੱਤਾ ਗਿਆ ਤਾਂ ਬਹੁਤ ਬਹੁਤ ਧੰਨਵਾਦ।